ਕਾਦੀਆਂ 'ਚ ਮਾਤੂਸ਼ਰੀ ਦਸਤਾਰ ਨੇ ਸੂਟਾਂ, ਲਹਿੰਗਿਆਂ, ਸ਼ਰਾਰਿਆਂ, ਗਰਾਰਿਆਂ ਤੇ ਡਰੈਸਾਂ ਤੇ ਲਗਾ ਦਿੱਤੀ ਰਿਕਾਰਡ ਤੋੜ ਭਾਰੀ ਸੇਲ।
ਢਾਈ ਢਾਈ ਸੌ, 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 ਢਾਈ ਢਾਈ ਸੌ। ਲਓ ਜੀ, ਢਾਈ ਢਾਈ ਸੌ, ਢਾਈ ਢਾਈ ਸੌ। ਜਿਹੜਾ ਬਾਜ਼ਾਰ 'ਚ ਮਿਲਦਾ ਇੱਕ ਇੱਕ ਹਜ਼ਾਰ ਦਾ ਸੂਟ, ਮਾਤੂ ਸ਼੍ਰੀ ਦਸਤਾਰ ਨੇ ਕਰਤਾ ਢਾਈ ਸੌ, ਢਾਈ ਸੌ। ਜਿਨ੍ਹਾਂ ਨੇ ਕਹਿਣਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਹਾਡੇ ਬਹੁਤ ਵੱਡੇ ਫਾਇਦੇ ਕਰ ਦੇਣੇ ਆ।
ਸਾਢੇ ਤਿੰਨ ਸੌ ਦੇ ਕਰਤੇ, ਨਾਲ ਪ੍ਰਿੰਟ ਬਾਟਮ ਲਾ ਕੇ ਪ੍ਰਿੰਟ ਦੁਪੱਟਾ ਸਾਢੇ ਤਿੰਨ ਸੌ।
ਚੱਲਿਓ, ਜਿਹੜੇ ਬਾਜ਼ਾਰ ਦੇ ਵਿੱਚ ਪੰਦਰਾਂ ਪੰਦਰਾਂ ਸੌ ਦਾ, ਸਾਡੇ ਕੋਲੋਂ ਲੈ ਜਾਓ ਸਿਰਫ ਪੰਜ ਸੌ ਦਾ। ਗਰਮੀਆਂ ਵਾਲੇ ਸੂਟਾਂ ਦੇ ਵਿੱਚ ਬਹੁਤ ਵੱਡੀ ਧਮਾਕੇਦਾਰ ਹੱਲਾ ਬੋਲ, ਮਹਾ ਬੰਪਰ ਸੇਲ ਲਗਾ ਦੀ। ਚੱਕ ਲਓ, ਚੱਕ ਲਓ, ਚੱਕ ਲਓ ਵੀ ਚੱਕ ਲਓ, ਛੇਤੀ ਛੇਤੀ ਸਾਢੇ ਛੇ ਸੌ ਚ ਸੂਟ ਚੱਕ ਲਓ, ਸਾਢੇ ਛੇ ਸੌ ਦੇ ਵਿੱਚ ਚੱਕ ਲਓ।
ਗਰਮੀ 'ਚ
ਲਓ ਜੀ, ਕਹਿੰਦੇ ਗਰਮੀ ਗੁਰਮੀ ਦਾ ਲੱਗਣ ਨਹੀਂ ਦੇਣੀ, ਸੂਟ ਇਦਾਂ ਨੇ ਲਿਆਤੇ। ਸਿਰਫ ਦੋ ਹਜ਼ਾਰ ਵਾਲਾ ਸੂਟ ਸਾਢੇ ਸੱਤ ਸੌ ਚ ਲੈ ਜਾਓ।
ਆ ਟੀਚਰਾਂ ਆ ਡਾਕਟਰ ਭੈਣਾਂ ਦਾ ਵੀ ਕਰਤਾ ਫਾਇਦਾ, ਕਹਿੰਦੀ ਮੈਂ ਸੂਟ ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਨਹੀਂ ਲਿੱਤਾ, ਸਾਢੇ ਅੱਠ ਸੌ ਦੇ ਵਿੱਚ ਲਾਈਨਿੰਗ ਵਾਲਾ ਸੂਟ ਦੇ।
ਸਾਢੇ
ਬਾਜ਼ਾਰ 'ਚ ਪੰਦਰਾਂ ਸੌ ਸਤਾਰਾਂ ਸੌ ਮੂੰਹ ਮੰਗਿਆ ਰੇਟ ਮੰਗਦੇ ਆ, ਹਜ਼ਾਰ ਰੁਪਏ ਰੇਟ ਉੱਤੇ ਲਿਖ ਕੇ ਲਾਤਾ।
ਨਾ ਕਹਿੰਦੇ ਪੈਂਤੀ ਸੌ, ਨਾ ਕਹਿੰਦੇ ਅਠਾਈ ਸੌ, ਬਾਰਾਂ ਸੌ ਪਝੱਤਰ ਚ ਵੱਡਾ ਫਾਇਦਾ ਹੋਣਾ ਇੱਥੇ। ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਹਜ਼ਾਰ ਦਵਾਂਗੇ, ਲਿਖ ਕੇ ਗਾਰੰਟੀ ਦੇ ਦਿੱਤੀ ਆ। ਦਾਦੀਆਂ ਨਾਨੀਆਂ ਲਈ, ਬਜ਼ੁਰਗਾਂ ਲਈ ਵੀ ਕਹਿੰਦੇ ਵੈਰਾਈਟੀ ਚੁਣ ਚੁਣ ਕੇ ਲਿਆਂਦੀ ਆ।
ਬਿਲਕੁਲ ਭਾਜੀ, ਆ ਸੂਟ ਚੈੱਕ ਕਰੋ ਜੀ, ਘੇਰੇ ਤੇ ਹੋਈ ਕਿੰਨੀ ਸ਼ਾਨਦਾਰ ਕਢਾਈ।
ਜਿਹੜਾ ਵੱਧ ਵੀਡੀਓ ਸ਼ੇਅਰ ਕਰੂ, ਪਹਿਲੇ ਪੰਜ ਭੈਣ ਭਾਈਆਂ ਨੂੰ ਪੰਜ ਸੂਟ, ਪੰਜ ਸੂਟ ਬਿਲਕੁਲ ਫ੍ਰੀ ਦਵਾਂਗੇ। ਪੰਜ ਦਿਨਾਂ ਦੀ ਲਾਤੀ ਹੱਲਾ ਬੋਲ, ਹੱਲਾ ਬੋਲ, ਬੰਪਰ ਸੇਲ ਲਾਤੀ ਆ। ਲਓ ਵੀ ਆ ਚੱਕੋ ਰਾਣੀਆਂ ਮਹਾਰਾਣੀਆਂ ਵਾਲੇ ਟੌਪ ਟੌਪ ਦੇ ਸੂਟ। ਭਾਵੇਂ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਥੋਂ ਮਰਜ਼ੀ ਆ ਜਾਓ, ਫਾਇਦੇ ਬਹੁਤ ਵੱਡੇ ਕਰਨੇ ਆ। ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕੱਪੜਾ, ਦਾਜ ਦਾ ਕੱਪੜਾ, ਤੁਹਾਡੇ ਘਰਾਂ 'ਚ ਆ ਗਈਆਂ ਖੁਸ਼ੀਆਂ, ਦਿਨ ਸੌਤੇ ਪਾਉਣੇ ਆ ਸੂਟ, ਰਾਣੀਆਂ ਮਹਾਰਾਣੀਆਂ ਦੀ ਬਣਾਉਣੀ ਆ ਲੁੱਕ। ਜਿਹੜੇ ਬਾਜ਼ਾਰ 'ਚ ਪੈਂਤੀ ਪੈਂਤੀ ਹਜ਼ਾਰ ਦੇ ਸੂਟ ਵਿਕਦੇ ਆ, ਚਾਲੀ ਚਾਲੀ ਹਜ਼ਾਰ ਦੇ ਵਿਕਦੇ ਆ, ਇਹ ਉਹਨਾਂ ਸ਼ੌਕੀਨ ਕੁੜੀ ਵਾਲੀ ਚੀਜ਼ਾਂ ਦਿਖਾ ਰਹੇ ਆ। ਪੈਂਤੀ ਹਜ਼ਾਰ ਵਾਲੀ ਚੀਜ਼ ਇੱਥੇ ਦਸ ਬਾਰਾਂ ਹਜ਼ਾਰ ਚ ਮਿਲ ਜਾਣੀ ਆ। ਫਰੰਟ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਬਾਹਾਂ ਦੇ ਕੰਮ ਚੈੱਕ ਕਰ ਲਓ, ਲਗਜ਼ਰੀ ਦੁਪੱਟਾ ਚੈੱਕ ਕਰ ਲਓ। ਇਦਾਂ ਦੀਆਂ ਚੀਜ਼ਾਂ ਇੱਕੋ ਹੀ ਛੱਤ ਹੇਠਾਂ ਦੇਣੀਆਂ। ਦੇਖੋ,
ਬਾਜ਼ਾਰ 'ਚ ਬਾਰਾਂ ਤੇਰਾਂ ਹਜ਼ਾਰ ਤੋਂ ਘੱਟ ਨਹੀਂ। ਆ ਅੰਕਲ ਉਹ ਮਾਤੂ ਸ਼੍ਰੀ ਦਸਤਾਰ ਨੇ ਆ ਵਿਆਹ ਵਾਲੀ ਕੁੜੀ ਨੂੰ ਦੇਤਾ ਤੋਹਫਾ, ਕਹਿੰਦਾ ਲੈ ਜਾਓ ਪੰਜ ਹਜ਼ਾਰ 'ਚ ਪੂਰਾ ਸੂਟ।
ਰੈਡੀਮੇਡ ਗਾਊਨ, ਡਰੈਸਾਂ, ਸ਼ਰਾਰੇ, ਗਰਾਰੇ, ਲਹਿੰਗਾ, ਵਨ ਪੀਸ ਡਰੈਸ। ਆ ਦੇਖੋ ਅਨਾਰਕਲੀਆਂ ਜਿਹੜੀਆਂ ਯਾਰ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਡੰਮੀਆਂ ਤੇ ਲਾ ਕੇ ਦੁਕਾਨਦਾਰ ਦੇਈ ਜਾਂਦੇ, ਫਿਰ ਚਾਰ ਚਾਰ ਪੰਜ ਪੰਜ ਹਜ਼ਾਰ ਪਚਵੰਜਾ ਸੌ ਦੇ ਵਿੱਚ ਦੇਈ ਜਾਂਦੇ ਆ। ਆਹ ਦੇਖੋ ਦਿੱਲੀ ਬੰਬੇ ਵਾਲੇ ਆਰਟੀਕਲ, ਆਹ ਦੇਖੋ ਤੁਸੀਂ ਚੀਜ਼ਾਂ, ਮਿਰਰ ਵਰਕ ਟੌਪ ਚੈੱਕ ਕਰ ਲਓ, ਲਹਿੰਗਾ ਚੋਲੀ ਚੈੱਕ ਕਰ ਲਓ, ਦੁਪੱਟਿਆਂ ਦੇ ਕੰਮ ਚੈੱਕ ਕਰ ਲਓ। ਆਹ ਦੇਖੋ ਜੀ ਬਲੂ ਕਲਰ, ਇਹਦੇ ਵਿੱਚ ਵੀ ਬਹੁਤ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ। ਹਰ ਇੱਕ ਚੀਜ਼ ਬਾਜ਼ਾਰ ਨਾਲੋਂ ਵੀ ਸਸਤਾ ਦੇ ਦੇਣਾ, ਬਾਜ਼ਾਰ ਨਾਲੋਂ ਸਸਤਾ।
ਆ ਚੱਕੋ ਜੀ, ਸੂਟ ਆ ਗਿਆ ਜੀ, ਸੀਤਾ ਸਤਾਇਆ ਸੂਟ ਆ ਗਿਆ ਜੀ। ਬਾਜ਼ਾਰ ਦੇ ਵਿੱਚ ਰੇਟ ਕੀ ਆ? ਕਹਿੰਦੇ ਅੱਠ ਸੌ ਰੁਪਿਆ ਸਵਾਈ, ਪੰਦਰਾਂ ਸੌ ਦਾ ਸੂਟ ਆ ਕਾਦੀਆਂ 'ਚ ਸਾਢੇ ਅੱਠ ਸੌ ਰੁਪਏ ਦਾ ਸੂਟ।
ਲਾਉਂਦੇ ਹੋ, ਬੁਟੀਕਾਂ ਦਾ ਕੱਪੜਾ ਲੈਂਦੇ ਹੋ, ਸਟਿਚਿੰਗ ਕਰਾਉਂਦੇ ਹੋ, ਡਿਜ਼ਾਈਨ ਫੇਰ ਵੀ ਤੁਹਾਨੂੰ ਇਦਾਂ ਦਾ ਨਹੀਂ ਮਿਲਦਾ। ਇੱਥੇ ਤੁਹਾਨੂੰ ਤਿੰਨ ਹਜ਼ਾਰ ਵਾਲਾ ਰੈਡੀਮੇਡ ਸੂਟ ਦੁਪੱਟਾ ਨਾਲ ਬਾਰਾਂ ਸੌ ਪਚੱਤਰ ਚ ਮਿਲ ਜਾਣਾ। ਆਹ ਦੇਖੋ ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਆਹ ਦੇਖੋ ਪੰਦਰਾਂ ਸੌ ਰੁਪਏ ਦੇ ਵਿੱਚ ਕੰਪਲੀਟ। ਆਹ ਦੇਖੋ ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਣਾ, ਹਰ ਇੱਕ ਤਰ੍ਹਾਂ ਦਾ ਰੰਗ ਮਿਲ ਜਾਣਾ, ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਮਿਲ ਜਾਣਾ। ਮਾਤੂ ਸ਼੍ਰੀ ਦਸਤਾਰ ਤੇ ਭਾਵੇਂ ਪੰਜ ਹਜ਼ਾਰ ਰੁਪਈਆ ਲਿਆਓ, ਦਸ ਹਜ਼ਾਰ ਲਿਆਓ, ਭਾਵੇਂ ਦੋ ਲੱਖ ਲਿਆਓ, ਮਤਲਬ ਹਰ ਕਿਸੇ ਲਈ ਵੈਰਾਈਟੀ ਜੋ ਤੁਹਾਡੇ ਮਾਈਂਡ 'ਚ ਆ ਉਦੋਂ ਵੀ ਡਬਲ ਟ੍ਰਿਪਲ ਫੋਰ ਟਾਈਮ ਅਸੀਂ ਤੁਹਾਨੂੰ ਜ਼ਿਆਦਾ ਜਿਹੜਾ ਕਿ ਹਾਈ ਰੇਂਜ ਤੁਹਾਨੂੰ ਆਪਾਂ ਦੇ ਦੇਣੀ ਆ ਥੋੜੇ ਪੈਸਿਆਂ ਦੇ ਵਿੱਚ। ਛੇਤੀ ਪਹੁੰਚੋ, ਨੰਬਰ ਸਕਰੀਨ ਤੇ ਆ।